ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ, ਖੁਸ਼ੀਆਂ, ਖੇੜੇ, ਆਸਾਂ, ਮੁਰਾਦਾਂ ਪੂਰੀਆਂ ਕਰੇ ਜੀ। ਸਭ ਨੂੰ ਨਾਮ ਦਾ ਦਾਨ ਬਖਸ਼ੇ ਜੀ ਪਰਮਾਤਮਾ। ਲਓ ਜੀ, ਸਵੇਰ ਦਾ ਟਾਈਮ ਹੈ, ਸਵਾ ਦਸ ਹੋ ਗਏ ਆ ਤੇ ਆਪਾਂ ਰੋਟੀ ਟੁੱਕ ਦਾ ਉੱਧਰੋਂ ਕੰਮ ਕਰ ਲਿਆ, ਝਾੜੂ ਪੋਚੇ ਦਾ ਵੀ ਕਰ ਲਿਆ, ਬਾਹਰਲਾ ਵਿਹੜਾ ਸੁੰਬਰਨਾ ਵਾਲਾ ਰਹਿੰਦਾ ਵਾ। ਤੇ ਵਾਟਰ ਬਾਕਸ ਟੂਟੀ ਆਈ ਸੀਗੀ ਫੁੱਲ ਤੇ ਆਪਾਂ ਅੱਜ ਨਵਾਤੇ ਆ ਪਸ਼ੂ। ਪਸ਼ੂਆਂ ਦੇ ਵਿੱਚ ਸਾਰਿਆਂ ਦੇ ਨਾਲ ਨਾਲ ਨਵਾਉਣ ਤੋਂ ਦਾਰਾ ਤੇ ਸੁਲਤਾਨ ਵੀ ਨਹਾਤੇ ਗਏ, ਉਹ ਵੀ ਸਾਬਣ ਲਾ ਕੇ ਜੀ। ਤੇ ਗੱਲ ਕਰਦੀ ਸੀ ਤੁਹਾਡੇ ਨਾਲ ਵੀ ਬਹੁਤ ਸਾਰੀਆਂ ਭੈਣਾਂ ਵੀਰ ਮੇਰੇ ਹਨਾ ਮੇਰੀਆਂ ਵੀਡੀਓ ਫੁੱਲ ਵਾਚ ਕਰਦੇ ਆ, ਕਮੈਂਟ ਕਰਦੇ ਆ, ਬਹੁਤ ਵਧੀਆ ਲੱਗਦਾ। ਕਈ ਵਾਰ ਕਮੈਂਟ ਪੜ੍ਹ ਕੇ ਮੈਂ ਹੱਸ ਵੀ ਪੈਂਦੀ ਹੁੰਦੀ ਆ, ਇਕੱਲੀ ਬੈਠੀ ਨਾਲੇ ਰਿਪਲਾਈ ਕਰੀ ਜਾਂਦੀ ਹੁੰਦੀ ਆ। ਬੜੇ ਵਧੀਆ ਮਜ਼ਾਕ ਦੇ ਵਿੱਚ ਤੁਸੀਂ ਹਨਾ ਕਮੈਂਟ ਕਰਦੇ ਆ, ਰਿਪਲਾਈ ਕਰਦੇ ਆ, ਵੀਡੀਓ ਵੇਖਦੇ ਆ, ਲਾਈਕ ਕਰਦੇ ਆ, ਸ਼ੇਅਰ ਕਰਦੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ ਤੇ ਜਿਹੜੇ ਨਵੇਂ ਆ ਮੇਰੇ ਚੈਨਲ ਤੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ ਤੇ ਬੈਲ ਆਈਕਨ ਨਾਲ ਪ੍ਰੈਸ ਕਰ ਲਿਆ ਕਰੋ ਤਾਂ ਕਿ ਤੁਹਾਨੂੰ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪ੍ਰਾਪਤ ਹੋਵੇ ਜੀ। ਤੇ ਚਲੋ ਜੀ, ਆਪਾਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣੇ ਆ ਵੀ ਕਿਸ ਤਰ੍ਹਾਂ ਖੜੇ ਆ। ਹਜੇ ਧੁੱਪ ਧੁੱਪ ਸੀ ਖੁਰਲੀ ਤੇ, ਮੈਂ ਤਾਂ ਖੁਰਲੀ ਤੇ ਹੀ ਖੜੇ ਰਹਿਣ ਦਿੱਤੇ। ਮੈਂ ਕਿਹਾ ਚੱਲ ਕੱਚੇ ਥਾਂ ਤੇ ਥੋੜ੍ਹੀ ਦੇਰ ਬਾਅਦ ਕਰ ਦਾਂਗੇ, ਨਾਲੇ ਇਹਨਾਂ ਦੇ ਪਿੰਡੇ ਸੁੱਕ ਜਾਣਗੇ, ਮਿੱਟੀ ਨਾਲ ਨਹੀਂ ਲਿਬੜਦੀਆਂ ਤੇ ਨਾਲੇ ਇਹ ਜਿਹੜੇ ਪੱਠੇ ਪਏ ਆ ਮਾੜਾ ਮੋਟਾ ਉਹਨਾਂ ਦੇ ਵਿੱਚ ਮੂੰਹ ਮਾਰ ਲੈਣਗੇ। ਤੇ ਇੰਨੀਆਂ ਕੁ ਗੱਲਾਂ ਬਾਤਾਂ ਸੀ ਜੀ। ਗੱਲ ਇਹ ਆ ਵੀ ਜਦੋਂ ਮੈਂ ਪਸ਼ੂ ਨਵਾਉਣੀ, ਮੈਂ ਸਾਰੀ ਆਪ ਨਾਲ ਭਿੱਜ ਜਾਂਦੀ, ਮੇਰੇ ਕੱਪੜੇ ਭਿੱਜ ਜਾਂਦੇ ਆ। ਮੈਂ ਬਹੁਤ ਬਚਤ ਕਰਦੀ ਹਾਂ, ਪਰ ਨਹੀਂ ਬਚਤ ਨਹੀਂ ਹੁੰਦੀ ਮੈਥੋਂ ਤੇ ਮੈਂ ਭਿੱਜ ਜਾਂਦੀ ਹਾਂ। ਠੀਕ ਹੈ ਜੀ, ਆਪਾਂ ਤੁਹਾਨੂੰ ਥੋੜ੍ਹਾ ਜਿਹਾ ਰਾਊਂਡ ਲਵਾ ਦਈਏ ਵਿਹੜੇ ਦਾ, ਦਿਖਾ ਦਈਏ ਪਸ਼ੂ ਤੇ ਬਾਅਦ 'ਚ ਆਪਾਂ ਸੁੰਬਰ ਸੁਰ ਕੇ ਤੁਹਾਡੇ ਨਾਲ ਗੱਲਬਾਤ। ਲਓ ਜੀ, ਸਾਬਣ ਲਾ ਕੇ ਨਵਾਏ ਆ ਆਪਾਂ ਪਸ਼ੂ, ਕਿਉਂਕਿ ਮੱਖੀਆਂ ਤੇ ਮੱਛਰ ਬਹੁਤ ਤੰਗ ਕਰਦਾ ਜੀ। ਬਹੁਤ ਮੱਖ ਹੈ, ਇੰਨੀਆਂ ਮੱਖੀਆਂ ਬਾਹਲੀਆਂ ਜ਼ਿਆਦਾ ਵਿੱਚ ਤਾਂ ਥੋੜ੍ਹੇ ਜਿਹੀਆਂ ਕੁਛ ਮੱਖੀਆਂ ਦੂਜੀਆਂ ਫਿਰਦੀਆਂ ਸ਼ਹਿਦ ਵਾਲੀਆਂ, ਵਿੱਚੇ ਵੱਡੀਆਂ ਮੱਖੀਆਂ ਫਿਰਦੀਆਂ, ਵਿੱਚੇ ਘਰੇਲੂ ਮੱਖੀਆਂ ਫਿਰਦੀਆਂ, ਇਹਨਾਂ ਨੂੰ ਤੰਗ ਬਹੁਤ ਕਰਦੀਆਂ ਜੀ। ਤੇ ਇੱਥੇ ਸਾਫ਼ ਸੀਗਾ ਥਾਂ ਤੇ ਨਵਾਏ ਤਾਂ ਮੈਂ ਉੱਥੇ ਖੇਲ ਤੇ ਹੀ ਅਤੇ ਪਰ ਬੰਨ੍ਹ ਤੇ ਇੱਥੇ ਵੀ ਥੋੜ੍ਹਾ ਜਿਹਾ ਇਹਨਾਂ ਦੇ ਧੁੱਪ ਆ ਜਾਏ ਇੱਧਰੋਂ। ਹੁਣ ਪਰਛਾਵਾਂ ਢਾਹ ਗਿਆ ਕੋਠੀ ਦਾ ਤੇ ਉੱਧਰ ਨੂੰ ਜਾ ਰਿਹਾ ਵਾ। ਤੇ ਇਹ ਆਪਾਂ ਬੰਨ੍ਹ ਤੇ ਦਾਰਾ ਸਿੰਘ ਤੇ ਸੁਲਤਾਨ, ਇਹ ਬੰਨ੍ਹ ਤੇ ਆਪਾਂ ਇੱਥੇ ਇਹਨਾਂ ਨੂੰ ਵੀ ਆਵੇ ਪਰਛਾਵਾਂ ਮੁੜ ਰਿਹਾ, ਹੁਣ ਸ਼ੈੱਡ ਦਾ ਪਰਛਾਵਾਂ ਆ ਰਿਹਾ। ਖੁਰਲੀ ਖਿੱਚ ਕੇ ਆਪਾਂ ਧੁੱਪੇ ਕਰਕੇ ਇਹਨਾਂ ਨੂੰ ਧੁੱਪੇ ਬੰਨ੍ਹ ਦਾਂਗੇ ਜੀ ਇੱਥੇ ਵਿਹੜੇ ਦਾ ਵਿਚਾਲਾ ਕਰਕੇ। ਤੇ ਸਾਬਣ ਸੁਬਣ ਲਾ ਕੇ ਨਵਾਏ ਆ ਤੇ ਇਹਦੇ ਇਸ ਤਰ੍ਹਾਂ ਹੋ ਗਿਆ ਸੀ ਸੁਲਤਾਨ ਦੇ, ਆ ਵੀ ਇਸ ਤਰ੍ਹਾਂ ਕਰਕੇ ਕੋਡੇ ਜਿਹੇ ਪੈ ਗਏ ਸੀਗੇ ਉਧਰ ਇੱਥੇ ਧੋਣ ਦੇ ਥੱਲੇ ਸੀਗੇ ਤੇ ਇਹਦੇ ਸੀਗਾ ਇੱਥੇ ਇਹਦੇ ਇੱਥੇ ਰੋਡੂ ਦੇ ਗੰਜ ਪੈ ਗਿਆ ਤਾਲੂਗੇ ਦੇ ਵਿੱਚ, ਤੇ ਸਾਬਣ ਲਾ ਕੇ ਚੰਗੀ ਤਰ੍ਹਾਂ ਨਵਾਤੇ ਆ ਹੁਣ ਇਹ। ਤੇ ਮੱਝਾਂ ਦੇ ਸਿੰਗਾਂ ਨੂੰ ਲਾਵਾਂਗੇ ਤੇਲ ਆਪਾਂ ਜੀ। ਤੇ ਆਹ ਝੋਟੀਆਂ ਦੋਵੇਂ ਕਰਤੀਆਂ ਸੀ ਅੰਦਰ ਵੀ ਪੱਠਿਆਂ ਨੂੰ ਮੂੰਹ ਮਾਰ ਲੈਣਗੀਆਂ, ਕਿਉਂਕਿ ਬਾਹਰ ਕਿੱਲੇ ਤਾਂ ਪੰਜ ਛੇ ਹੈਗੇ ਆ, ਪਰ ਮੁੜ ਕੇ ਲੜਦੀਆਂ ਇਹ, ਬਾਹਲੀਆਂ ਇਕੱਠੀਆਂ ਬੰਨੀਆਂ ਵਾਂਗਾਂ। ਹਾਂ, ਤੇਰੀ ਗੱਲ ਹੋ ਰਹੀ ਹੈ ਹੈਂ। ਤੇ ਲਿਬੜ ਲੁਬੜ ਹਟੀਆਂ ਇਹ ਤੂੜੀ ਦੇ ਨਾਲ। ਠੀਕ ਹੈ ਜੀ। ਤੇ ਇੱਥੋਂ ਤੀਕ ਟੂਟੀ ਆ, ਪਾਈਪ ਉਹਨਾਂ ਕੁ ਲਿਆਂਦਾ ਵਾ ਮੇਰਾ ਪਸ਼ੂ ਨੂੰ ਜੋਗਾ, ਬਾਹਲਾ ਲੰਬਾ ਨਹੀਂ ਲਿਆਂਦਾ, ਕਿਉਂਕਿ ਮੁੜ ਕੇ ਸਰਦੀਆਂ ਤੇ ਜਾ ਕੇ ਟੁੱਟ ਜਾਂਦਾ ਜਾਂ ਪਸ਼ੂ ਥੱਲੇ ਪੈਰ ਦੇ ਦੇ ਕੇ ਵੱਢ ਦਿੰਦੇ ਆ। ਛੋਟਾ ਜਿਹਾ ਪੈਪ, ਥੋੜ੍ਹਾ ਜਿਹਾ ਪੈਪ ਲਿਆਂਦਾ, ਉਹ ਪਿਆ ਆਪਣਾ ਰਕਸ਼ੇ 'ਤੇ ਰੱਖਿਆ। ਤੇ ਇੱਥੋਂ ਤੀਕ ਆਪਾਂ ਦਿੱਤਾ ਮਾਰਤਾ ਸੀ ਪਾਣੀ ਥੋੜ੍ਹਾ ਜਿਹਾ ਅੱਠ ਦਾ, ਤੇ ਫਿਰ ਸਾਰਾ ਸੁੰਬਰ ਸੂਰ ਕੇ ਇਹਨਾਂ ਨੂੰ ਸਾਫ਼ ਕਰਕੇ ਫਿਰ ਆਪਾਂ ਪੱਲੀਆਂ ਬੋਰੀਆਂ ਜਿਹੀਆਂ ਪਈਆਂ, ਇਹਨਾਂ ਨੂੰ ਕੋਈ ਲੈਂਦਾ ਤਾਂ ਹੈ ਨਹੀਂ ਗਾ, ਦਾਣੇ ਵਾਲੀਆਂ, ਫੀਡ ਵਾਲੀਆਂ, ਰਕਸ਼ਾ ਭਰਿਆ ਪਿਆ। ਤੇ ਇਹ ਆਪਾਂ ਦੂਰੀਆਂ ਹੀ ਐਂ ਸਿਉਂ ਦਾਂਗੇ ਹੱਥ ਦੇ ਨਾਲ, ਨਾਲੇ ਤਾਂ ਇਹ ਕੰਮ ਆ ਜਾਣਗੀਆਂ, ਨਾਲੇ ਆਪਣੇ ਇੱਥੇ ਸ਼ੈੱਡ ਦੇ ਮੂਹਰੇ ਪੈ ਜਾਣਗੀਆਂ। ਸ਼ੈੱਡ ਦੇ ਵਿੱਚ ਹਜੇ ਸੰਦ ਤਾਂ ਲਾਤੇ ਸੀ ਜੀ, ਆ ਮੈਂ ਲੇਟੀ ਵਾਲੇ ਪਤੀਲੇ ਧੋ ਧੂ ਕੇ ਰੱਖਤੇ, ਤੇ ਇਸ ਤਰ੍ਹਾਂ ਕਰਕੇ ਸੰਦ ਲਾਤੇ। ਇੱਧਰ ਲਾਤੀ ਮਸ਼ੀਨ, ਇੱਧਰ ਰੋਟਾਵੇਟਰ, ਉਹਦੇ ਪਿੱਛੇ ਕਿਰਾਇਆ ਲਾਤਾ। ਇੱਧਰ ਆ ਪਤਾ ਨਹੀਂ ਕੀ ਹੈ, ਸੱਬਲ ਆ ਕਿ ਕੀ ਹੈ। ਇੱਧਰ ਆਪਣਾ ਆਹ ਸਮਾਨ ਪਿਆ ਵਾ, ਤੇ ਇੱਧਰ ਲਾਤਾ ਰੀਪਰ। ਤੇ ਹਜੇ ਮੈਨੂੰ ਲੱਗਦਾ ਹਾਲ ਤੇ ਸੁਹਾਗਾ ਬਾਹਰ ਪਏ ਆ। ਇੱਧਰ ਉੱਪਰ ਰੱਖਤਾ ਆ ਜਿੰਦਰਾ, ਤੇ ਇੱਧਰ ਰੱਖਤਾ ਤਵੀਆਂ, ਤੇ ਆਹ ਆਪਣੀਆਂ ਪੁਰਾਣੀਆਂ ਬੋਰੀਆਂ ਹੋਈਆਂ ਪਈਆਂ, ਇਹਨੂੰ ਵੀ ਆਪਾਂ ਨਾ ਹੋਇਆ ਤਾਂ ਇੱਥੇ ਲਾ ਦਾਂਗੇ, ਤੇ ਨਹੀਂ ਤਾਂ ਬੋਰੀ 'ਚ ਪਾ ਕੇ ਰੱਖ ਦਾਂਗੇ, ਕੋਈ ਲੋੜ ਨਹੀਂ ਗੀ। ਠੀਕ ਹੈ ਜੀ, ਕਰ ਲਈਏ ਕੰਮ ਤੇ ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਬਾਅਦ। ਲਓ ਜੀ, ਸਵੇਰ ਤੋਂ ਸ਼ਾਮ ਹੋ ਗਈ ਆ, ਸ਼ਾਮ ਦੇ ਪੌਣੇ ਕੁ ਪੰਜ ਹੋਏ ਆ, ਤੇ ਆਪਾਂ ਮੰਗਾਈ ਸੀ ਸਬਜ਼ੀ। ਦੇਖੋ ਸਬਜ਼ੀ ਜਾਂ ਤਾਂ ਅਸੀਂ ਲੈ ਕੇ ਨਹੀਂ ਆਉਣੀ ਜਾਂ ਇੰਨਾ ਲਿਫਾਫਾ ਭਰਿਆ। ਹੁਣ ਚੈੱਕ ਕਰਦੇ ਹਾਂ ਕੀ ਕੀ ਆ। ਇੱਕ ਤਾਂ ਮੇਰੇ ਹੱਥ 'ਚ ਕੈਮਰਾ, ਮੈਥੋਂ ਲੋਟ ਨਹੀਂ ਆਉਣਾ ਕੰਮ। ਲਓ ਜੀ, ਆਹ ਹੈਗੀ ਆ ਗੋਭੀ, ਮੈਨੂੰ ਲੱਗਦਾ ਦੋ ਢਾਈ ਕਿੱਲੋ ਗੋਭੀ ਲੈ ਆਂਦੀ ਆ, ਦੋ ਢਾਈ ਕਿੱਲੋ ਗਾਜਰਾਂ ਲੈ ਆਂਦੀਆਂ, ਕਿਉਂਕਿ ਇੰਨੀ ਸਬਜ਼ੀ ਖਰਾਬ ਹੋ ਗਈ। ਗਾਜਰਾਂ ਦਾ ਆਪਾਂ ਪਾਵਾਂਗੇ ਗਜਰੇਲਾ। ਤੁਹਾਡੇ ਨਾਲ ਵੀ ਐਂ ਹੁੰਦਾ? ਕਹਿੰਦੇ ਨਿੱਤ ਮੈਨੂੰ ਕਹਿੰਦੀ ਸਬਜ਼ੀ ਲਿਆ ਦੇ, ਸਬਜ਼ੀ ਲਿਆ ਦੇ। ਤੇ ਇੱਧਰ ਹੈਗੇ ਆ ਮੈਨੂੰ ਲੱਗਦਾ ਕਿਲੋ ਮਟਰ ਹੋਣਗੇ, ਤੇ ਇੱਧਰ ਹੈਗੇ ਆ ਆਲੂ ਲਾਲ ਰੰਗ ਦੇ। ਅੱਛਾ, ਖਾਣ ਚੀਜ਼ੀ ਵੀ ਲਿਆਂਦੀ ਆ, ਮੈਂ ਤਾਂ ਕਿਤੇ ਖਾਣ ਚੀਜ਼ੀ ਆ, ਸਾਬਣ ਨਿਕਲਿਆ ਆ ਭਾਂਡਿਆਂ ਵਾਲਾ ਵਿੱਚੋਂ।
ਆਲੂ ਉਹ ਵੀ ਲਾਲ ਰੰਗ ਦੇ ਜਿਹੜੇ ਰਿੱਝਦੇ ਘੱਟ ਹੈ। ਮਟਰ ਮੈਨੂੰ ਲੱਗਦਾ ਦੋ ਕਿੱਲੋ ਹੋਣਗੇ, ਵਾਹਵਾ ਮਟਰ ਆ ਵੀ। ਮਟਰ, ਗਾਜਰਾਂ, ਗੋਭੀ, ਆਲੂ ਤੇ ਸਾਬਣ ਭਾਂਡਿਆਂ ਵਾਲਾ, ਇੰਨੀਆਂ ਚੀਜ਼ਾਂ ਮਿਲ ਗਈਆਂ। ਤੇ ਅੱਜ ਧਰਦੇ ਹਾਂ ਗੋਭੀ ਜੀ, ਕਿਉਂਕਿ ਗੋਭੀ ਦੇ ਅੱਧਾ ਅੱਧਾ ਫੁੱਲ ਵੱਢਾਂਗੇ ਤੇ ਧਰ ਲਾਂਗੇ। ਤੇ ਪੰਜ ਵੱਜਣ ਵਾਲੇ ਤੇ ਧਾਰਾਂ ਪਹਿਲਾਂ ਕੱਢ ਲਈਏ, ਬਾਅਦ ਚ ਆਉਣੇ ਆ ਸਬਜ਼ੀ ਵੱਲ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਭੈਣਾਂ, ਤੁਹਾਡੇ ਨਾਲ ਵੀ ਹੁੰਦਾ ਐਂ ਜਾਂ ਕਤਾ ਕੋਈ ਸਬਜ਼ੀ ਲਿਆ ਕੇ ਨਹੀਂ ਦਿੰਦਾ ਜਾਂ ਤੁਹਾਨੂੰ ਢੇਰ ਲਾ ਕੇ ਲਿਆ ਦਿੰਦਾ। ਤੇ ਹੁਣ ਮਟਰ ਨਹੀਂ ਸਾਂਭੇ ਜਾਣੇ, ਗਾਜਰਾਂ ਵੀ ਕੰਮ ਆ ਜਾਣਗੀਆਂ ਤੇ ਆਲੂ ਵੀ ਆ ਜਾਣਗੇ, ਗੋਭੀ ਆਪਾਂ ਦੋ ਦਿਨਾਂ 'ਚ ਨਿਮੇੜ ਦਾਂਗੇ। ਠੀਕ ਹੈ ਜੀ। ਤੇ ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤੇ ਅੱਜ ਰਾਤ ਨੂੰ ਆਵਾਂਗੇ ਆਪਾਂ ਲਾਈਵ। ਹੁਣ ਆਪਾਂ ਲਾਈਵ ਸਟਾਰਟ ਕਰਤਾ ਜੀ, ਤੇ ਸਾਰੇ ਜਾਣੇ ਲਾਈਵ ਦੇ ਵਿੱਚ ਆਇਆ ਕਰੋ, ਮੈਨੂੰ ਸਪੋਰਟ ਕਰੋ ਜੀ। ਠੀਕ ਹੈ ਜੀ, ਓਕੇ ਜੀ, ਬਾਏ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।